ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਜਿਹੜੇ ਇਨਸਾਨ ਐਤਵਾਰ ਦੀ ਨਿਆਜ ਦਿੰਦੇ ਆ, ਸੋ ਕਈ ਵਾਰ ਅਸੀਂ ਦੇਖਿਆ ਹੈ ਕਿ ਐਤਵਾਰ ਨੂੰ ਵੀ ਨਿਆਜ ਜਿਹੜੀ ਆ ਦਿੱਤੀ ਜਾਂਦੀ ਆ। ਸੋ ਕਿਉਂ ਦਿੱਤੀ ਜਾਂਦੀ ਹੈ, ਇਹਦੀ ਕੀ ਵਜ੍ਹਾ ਹੈ, ਆਪਾਂ ਅੱਜ ਇਹ ਗੱਲਾਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਜੀ। ਵੀਡੀਓ ਨੂੰ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਸੋ ਕਈ ਵਾਰ ਕੀ ਹੁੰਦਾ ਹੈ ਕਿ ਜਦੋਂ ਕੋਈ ਐਤਵਾਰ ਦੇ ਦਿਨ ਨਿਆਜ ਦਿੰਦਾ ਹੈ ਤਾਂ ਹਰ ਕੋਈ ਇੱਥੇ ਵਹਿਮ ਕਰ ਲੈਂਦਾ ਹੈ ਕਿ ਇਹ ਐਤਵਾਰ ਦੀ ਨਿਆਜ ਕਿਉਂ ਦੇ ਰਹੇ ਆ, ਕਿਉਂਕਿ ਵੀਰਵਾਰ ਨੂੰ ਨਿਆਜ ਤਾਂ ਜਿਹੜੀ ਆ ਉਹ ਵੰਡੀ ਜਾਂਦੀ ਹੈ। ਸੋ ਇਹ ਆਪਾਂ ਭੁਲੇਖਾ ਜੋ ਹੈ ਉਹ ਵੀ ਇਸ ਵੀਡੀਓ ਰਾਹੀਂ ਚੱਕਾਂਗੇ ਜੀ। ਵੀਡੀਓ ਨੂੰ ਪੂਰੀ ਸੁਣ ਲੈਣਾ ਜੀ। ਕੁਝ ਇੱਥੇ ਕਮੈਂਟਾਂ ਵੀ ਦੱਸਾਂਗੇ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ। ਹੁਣ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ, ਕੁਝ ਕਮੈਂਟਾਂ ਦੱਸਦੇ ਹਾਂ ਜੀ।
ਸੋ ਇੱਥੇ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਸਾਡੇ ਘਰੇ ਲੜਾਈ ਝਗੜਾ ਬਹੁਤ ਰਹਿੰਦਾ ਹੈ, ਕੰਮਕਾਰ ਵੀ ਰੁਕ ਗਿਆ ਤੇ ਹਸਬੈਂਡ ਦੀ ਸਿਹਤ ਵੀ ਠੀਕ ਨਹੀਂ ਰਹਿੰਦੀ। ਸੋ ਇੱਥੇ ਕਮੈਂਟਾਂ ਵਿੱਚ ਇਹ ਸਭ ਕੁਝ ਲਿਖਦੇ, ਪਰ ਕਮੈਂਟ ਕੁਝ ਸਮਝ ਵੀ ਵਿੱਚ ਵਿੱਚ ਨਹੀਂ ਆਇਆ ਹੈ। ਸੋ ਕਮੈਂਟ ਚੰਗੀ ਤਰ੍ਹਾਂ ਇੱਕ ਵਾਰ ਕਰਨ ਤੋਂ ਪਹਿਲਾਂ ਪੜ੍ਹ ਲਿਆ ਕਰੋ, ਫਿਰ ਹੀ ਕਰਿਆ ਕਰੋ। ਵੈਸੇ ਤਾਂ ਹਮੇਸ਼ਾ ਅਸੀਂ ਕਹੀਦਾ ਕਿ ਪੰਜਾਬੀ ਵਿੱਚ ਤੁਸੀਂ ਕਮੈਂਟ ਕਰੋ ਤਾਂ ਹੋਰ ਵੀ ਵਧੀਆ ਹੈ, ਕਿਉਂਕਿ ਕਈ ਵਾਰ ਇੰਗਲਿਸ਼ ਦੇ ਵਿੱਚ ਜਦੋਂ ਕਮੈਂਟ ਕਰਦੇ ਹੋ ਤਾਂ ਕਈ ਸਪੈਲਿੰਗ ਮਿਸਟੇਕ ਹੁੰਦੀਆਂ। ਸੋ ਇਸ ਕਰਕੇ ਕਮੈਂਟ ਜਿਹੜਾ ਹੈ ਉਹ ਸਮਝ ਨਹੀਂ ਆਉਂਦਾ। ਸੋ ਇਸ ਕਰਕੇ ਕੋਸ਼ਿਸ਼ ਕਰਿਆ ਕਰੋ, ਜੇਕਰ ਤੁਸੀਂ ਪੰਜਾਬੀ ਵਿੱਚ ਕਮੈਂਟ ਕਰ ਸਕੋ ਤਾਂ ਹੋਰ ਵੀ ਵਧੀਆ ਗੱਲ ਹੈ ਜੀ। ਬਾਕੀ ਰਹੀ ਇੱਥੇ ਗੱਲ ਕਿ ਲੜਾਈ ਝਗੜਾ ਬਹੁਤ ਰਹਿੰਦਾ, ਸਿਹਤ ਠੀਕ ਨਹੀਂ, ਕੰਮਕਾਰ ਰੁਕ ਗਏ ਆ। ਸੋ ਆਪਾਂ ਤੁਹਾਨੂੰ ਇੱਕ ਉਪਾਅ ਦੱਸਿਆ ਹੋਇਆ ਸੀ, ਕਰਮ ਦੱਸਿਆ ਸੀ ਕਿ ਜਿਨ੍ਹਾਂ ਨੂੰ ਲੱਗਦਾ ਕਿ ਸਾਡੇ ਕੰਮਕਾਰ ਵਿੱਚ ਰੁਕਾਵਟ ਆਈ ਹੋਈ ਆ, ਸੋ ਕੋਸ਼ਿਸ਼ ਕਰੋ ਕਿ ਹਰ ਰੋਜ਼ ਇੱਕ ਕਰਮ ਕਰਨਾ ਸ਼ੁਰੂ ਕਰ ਦਿਓ। ਬਨੇਰੇ ਦੇ ਉੱਤੇ ਕਾਵਾਂ ਨੂੰ, ਪੰਛੀਆਂ ਨੂੰ ਖਾਣਾ ਪਾਉਣਾ ਸ਼ੁਰੂ ਕਰੋ। ਇੱਕ ਮਿੱਠੀ ਰੋਟੀ ਹੀ ਤਾਂ ਬਣਾ ਕੇ ਪਾਉਣੀ ਹੈ। ਸੋ ਇੱਕ ਮਿੱਠੀ ਰੋਟੀ ਬਣਾਓ, ਬਣਾ ਕੇ ਪੰਛੀਆਂ ਨੂੰ ਪਾਓ। ਹਰ ਰੋਜ਼ ਇਹ ਕਰਮ ਕਰਨਾ ਸ਼ੁਰੂ ਕਰੋ, ਤੁਸੀਂ ਆਪ ਦੇਖੋਗੇ ਕਿ ਬਦਲਾਵ ਆਉਣਾ ਸ਼ੁਰੂ ਹੋ ਜਾਵੇਗਾ। ਜਿੰਨਾ ਆਪਾਂ ਪੰਛੀਆਂ ਦੀ ਸੇਵਾ ਕਰ ਲੈਂਦੇ ਹਾਂ, ਉਦੋਂ ਵਧੀਆ ਕੋਈ ਸੇਵਾ ਹੋ ਨਹੀਂ ਸਕਦੀ। ਸੋ ਪੰਛੀਆਂ ਦੀ ਸੇਵਾ, ਜਿੱਦਾਂ ਜਿੱਦਾਂ ਪੰਛੀ ਉਹ ਖਾਣੇ ਨੂੰ ਖਾਣਗੇ, ਉਡਾਰੀਆਂ ਮਾਰਨਗੇ, ਉੱਡਣਗੇ, ਉੱਦਾਂ ਉੱਦਾਂ ਦਿਨ ਫਿਰ ਫਿਰਦੇ ਜਾਂਦੇ ਆ। ਸੋ ਇਹ ਗੱਲਾਂ ਅਜਮਾਉਣ ਵਾਲੀਆਂ ਹੈ। ਇਹ ਨਹੀਂ ਹੈ ਕਿ 2-4 ਦਿਨ, ਇੱਕ ਮਹੀਨਾ ਤੁਸੀਂ ਇਹ ਕਰਮ ਕਰ ਲਿਆ। ਸੋ ਲਗਾਤਾਰ ਕਰਦੇ ਜਾਓ, ਹਮੇਸ਼ਾ ਹੀ ਕਰੋ ਤਾਂ ਬਹੁਤ ਵਧੀਆ ਗੱਲ ਹੈ। ਸੋ ਇੱਕ ਜਣੇ ਦੀ ਰੋਟੀ ਤਾਂ ਵੈਸੇ ਵੀ ਬਚ ਹੀ ਜਾਂਦੀ ਆ ਹਰ ਘਰ ਦੇ ਵਿੱਚ। ਸੋ ਇੱਕ ਰੋਟੀ ਦੇ ਨਾਲ ਕੋਈ ਫਰਕ ਨਹੀਂ ਪੈਂਦਾ। ਸੋ ਇੱਕ ਰੋਟੀ ਸਵੇਰੇ ਪਹਿਲਾਂ ਉਹਨਾਂ ਦੇ ਨਾਮ ਦੀ ਜੇਕਰ ਤੁਸੀਂ ਬਣਾ ਲਵੋ, ਆਪਣੇ ਮਾਲਕ ਦਾ ਨਾਮ ਲੈ ਕੇ ਪਾ ਦੇਵੋ, ਫਰਿਆਦ ਬੇਨਤੀ ਕਰਕੇ, ਜੋ ਤੁਹਾਨੂੰ ਪ੍ਰੋਬਲਮ ਹੈ ਉਹ ਪ੍ਰੋਬਲਮ ਦਾ ਹੱਲ ਜਿਹੜਾ ਹੋ ਸਕਦਾ ਹੈ। ਬਾਕੀ ਲੜਾਈ ਝਗੜੇ ਤੇ ਤਾਂ ਇੱਥੇ ਇੱਕ ਹੀ ਗੱਲ ਕਵਾਂਗੇ ਕਿ ਜਦੋਂ ਵੀ ਕੋਈ ਇਹੋ ਜਿਹਾ ਮਾਹੌਲ ਬਣਦਾ ਹੈ ਕਿ ਘਰ ਵਿੱਚ ਲੜਾਈ ਹੁੰਦੀ ਆ, ਕੋਈ ਗੱਲ ਨੂੰ ਲੈ ਕੇ ਕਲੇਸ਼ ਸ਼ੁਰੂ ਹੋ ਜਾਂਦਾ ਹੈ, ਤਾਂ ਉਸ ਸਮੇਂ ਇੱਕ ਜਣੇ ਨੂੰ ਇੱਕ ਕਰਮ ਕਰਨਾ ਪਵੇਗਾ ਕਿ ਚੁੱਪ ਰਹਿਣਾ। ਸੋ ਜਿੰਨਾ ਇਨਸਾਨ ਚੁੱਪ ਰਹੇਗਾ ਜਦੋਂ ਲੜਾਈ ਹੁੰਦੀ ਹੈ, ਕੋਈ ਵੀ ਇਹੋ ਜਿਹੀ ਗੱਲ ਘਰ ਵਿੱਚ ਹੁੰਦੀ ਹੈ ਤਾਂ ਇੱਕ ਜਣਾ ਚੁੱਪ ਕਰ ਜਾਓ, ਉੱਥੋਂ ਥੋੜ੍ਹੀ ਦੇਰ ਲਈ ਚਲੇ ਜਾਓ ਜਿੱਥੇ ਲੜਾਈ ਦਾ ਮਾਹੌਲ ਬਣਦਾ ਦਿਸਦਾ ਹੈ। ਸੋ ਜਦੋਂ ਤੁਸੀਂ ਕੁਝ ਦੇਰ ਇਹ ਲੜਾਈ ਨੂੰ ਹਟਾਉਣ ਦੀ ਕੋਸ਼ਿਸ਼ ਕਰਦੇ ਜਾਓਗੇ ਤਾਂ ਫਿਰ ਤੁਹਾਨੂੰ ਆਪਣੇ ਆਪ ਫਰਕ ਨਜ਼ਰ ਆਵੇਗਾ, ਕਿਉਂਕਿ ਇੱਕ ਦੀ ਆਦਤ ਹੁੰਦੀ ਕਿ ਬੋਲਣੋਂ ਹਟਣਾ ਨਹੀਂ। ਜੇਕਰ ਇੱਕ ਜਣਾ ਅਮਲ ਕਰ ਲਵੇ ਇਹਨਾਂ ਗੱਲਾਂ 'ਤੇ ਕਿ ਮੈਂ ਗਾਰਾ ਨਹੀਂ ਦੇਣਾ, ਉਹੀ ਆਪਣੇ ਮਾਲਕ ਦੀ ਤਰਫ ਜਾਓ, ਉੱਥੇ ਬੈਠ ਕੇ ਆਪਣੇ ਮਾਲਕ ਨੂੰ ਯਾਦ ਕਰੋ, ਅਰਦਾਸ ਬੇਨਤੀ ਕਰੋ, ਮਨ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰੋ। ਜਿੰਨਾ ਚੁੱਪ ਰਹਿਣ ਦੀ ਕੋਸ਼ਿਸ਼ ਉਸ ਸਮੇਂ ਕਰੋਗੇ ਉਨਾ ਹੀ ਲਾਭ ਮਿਲੇਗਾ। ਲੜਾਈ ਝਗੜਿਆਂ ਤੋਂ ਤੁਸੀਂ ਛੁਟਕਾਰਾ ਪਾ ਸਕਦੇ ਆ, ਕਿਉਂਕਿ ਜਦੋਂ ਅਸੀਂ ਮਾਲਕ ਦੀ ਸੇਵਾ ਕਰਦੇ ਹਾਂ ਤੇ ਕਾਲ ਜਿਹੜਾ ਹੈ ਉਹਦਾ ਜਦੋਂ ਫਿਰ ਵੱਸ ਨਹੀਂ ਚੱਲਦਾ ਤੇ ਉਹ ਰਿਸ਼ਤਿਆਂ ਵਿੱਚ ਦੀ ਹੋ ਕੇ ਘਰ ਵਿੱਚ ਕਲਾ ਕਲੇਸ਼ ਕਰਾਉਂਦਾ ਹੈ ਕਿ ਇਹਨਾਂ ਦਾ ਵਿਸ਼ਵਾਸ ਇਹਨਾਂ ਦੇ ਮੁਰਸ਼ਿਦ ਤੋਂ ਉੱਠ ਜਾਵੇ, ਇਹਨਾਂ ਦੇ ਗੁਰੂ ਤੋਂ ਇਹਨਾਂ ਦਾ ਵਿਸ਼ਵਾਸ ਉੱਠ ਜਾਵੇ ਕਿ ਅਸੀਂ ਸੇਵਾ ਤਾਂ ਕਰਦੇ ਹਾਂ ਪਰ ਫਿਰ ਵੀ ਘਰ ਵਿੱਚ ਇਹੋ ਜਿਹਾ ਮਾਹੌਲ ਕਿਉਂ ਰਹਿੰਦਾ ਹੈ। ਸੋ ਇਨਸਾਨ ਟੈਨਸ਼ਨਾਂ ਵਿੱਚ ਆ ਕੇ ਫਿਰ ਆਪਣੇ ਮਾਲਕ ਨੂੰ ਹੀ ਮਾੜਾ ਚੰਗਾ ਬੋਲ ਦਿੰਦਾ ਹੈ। ਇਹ ਨਹੀਂ ਉੱਥੇ ਸੋਚਦਾ ਕਿ ਅਸੀਂ ਸਿਰਫ ਜੇਕਰ ਬਚੇ ਹੋਏ ਹਾਂ ਤੇ ਅਸੀਂ ਆਪਣੇ ਮੁਰਸ਼ਿਦ ਦੀ ਵਜ੍ਹਾ ਨਾਲ, ਕਿਉਂਕਿ ਮੁਸ਼ਕਲ ਸਮੇਂ ਉਹੀ ਸਾਨੂੰ ਬਚਾ ਸਕਦਾ ਹੈ, ਹੋਰ ਕੋਈ ਵੀ ਨਹੀਂ। ਸੋ ਉਹੀ ਜਦੋਂ ਮੁਸ਼ਕਲ ਆਉਂਦੀ ਹੈ ਤਾਂ ਕੋਸ਼ਿਸ਼ ਕਰੋ ਕਿ ਆਪਣੇ ਮਾਲਕ ਦਾ ਧਿਆਨ ਧਰੋ, ਮਨ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰੋ, ਤਾਂ ਤੁਸੀਂ ਦੇਖੋਗੇ ਕਿ ਖੁਦ ਬ ਖੁਦ ਫਰਕ ਨਜ਼ਰ ਆਉਣਾ ਸ਼ੁਰੂ ਹੋ ਜਾਵੇਗਾ, ਤੁਹਾਨੂੰ ਲਾਭ ਮਿਲੇਗਾ ਜਦੋਂ ਤੁਸੀਂ ਇੰਨਾ ਕੁ ਕਰਮ ਕਰਨ ਦੀ ਕੋਸ਼ਿਸ਼ ਕਰੋਗੇ, ਕਿਉਂਕਿ ਕਾਲ ਦਾ ਫਰਜ਼ ਹੈ ਕਿ ਇਹਨਾਂ ਨੂੰ ਭਟਕਾਉਣਾ। ਸੋ ਤੁਹਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਮੁਰਸ਼ਿਦ ਨੂੰ ਜਿਤਾਉਣਾ। ਸਾਡਾ ਮਾਲਕ ਵੱਡਾ ਹੈ, ਨਾ ਹੀ ਕਿ ਪਰੇਸ਼ਾਨੀਆਂ, ਨਾ ਹੀ ਕਾਲ।
ਜਦੋਂ ਇੰਨੀਆਂ ਕੁ ਗੱਲਾਂ 'ਤੇ ਤੁਸੀਂ ਅਮਲ ਕਰਨਾ ਸਿੱਖ ਜਾਓਗੇ ਤੇ ਸਭ ਕੁਛ ਸਹਿਣਾ ਸਿੱਖ ਜਾਓਗੇ, ਫਿਰ ਮਾਲਕ ਦੀ ਕਿਰਪਾ ਵੀ ਹੋਣ ਲੱਗ ਪਵੇਗੀ, ਕੰਮਕਾਰ ਵੀ ਰੁਕੇ ਹੋਏ ਚੱਲ ਪੈਣਗੇ। ਇਹ ਇੱਕ ਨਾਲ ਦੀ ਨਾਲ ਕਰਮ ਵੀ ਕਰਨਾ ਹੈ ਤੇ ਬਾਕੀ ਜੋ ਸਿਹਤ ਠੀਕ ਨਹੀਂ ਰਹਿੰਦੀ ਉਹ ਵੀ ਉਹ ਮੁਰਸ਼ਿਦ ਹੀ ਆਰਾਮ ਦੇ ਸਕਦਾ ਹੈ। ਅਸੀਂ ਕਈ ਵਾਰ ਕਿਹਾ ਹੈ ਕਿ ਦਵਾਈ ਦੀ ਜਗ੍ਹਾ ਜੇਕਰ ਤੁਸੀਂ ਆਪਣੇ ਮਾਲਕ ਦੇ ਨਾਮ ਦੀ ਜੋਤ ਜੋ ਚਿਰਾਗ ਜਗਾਉਂਦੇ ਹੋ, ਉਹਦਾ ਤੇਲ ਲੈ ਕੇ ਇੱਕ ਵਾਰ ਮੱਥੇ 'ਤੇ ਲਗਾ ਲਓ ਜਾਂ ਰੀੜ੍ਹ ਦੀ ਹੱਡੀ 'ਤੇ ਲਗਾ ਲਓ, ਤੇ ਇਹਦੇ ਨਾਲ ਹੀ ਸਰੀਰ ਦੇ ਦੁੱਖ ਜਿਹੜੇ ਉਹ ਦੂਰ ਹੋ ਜਾਣਗੇ।
ਸੋ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਜੀ। ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ ਸਾਡੇ ਬਾਰੇ ਦੁਆ ਕਰਨੀ ਕਿ ਮੈਨੂੰ ਨੌਕਰੀ ਮਿਲ ਜਾਵੇ। ਸੋ ਜਦੋਂ ਅਸੀਂ ਆਪਣੇ ਮੁਰਸ਼ਿਦ 'ਤੇ ਵਿਸ਼ਵਾਸ ਰੱਖ ਕੇ ਕਦਮ ਵਧਾਉਂਦੇ ਹਾਂ, ਵਿਸ਼ਵਾਸ ਇੱਦਾਂ ਦਾ ਹੋਣਾ ਚਾਹੀਦਾ ਕਿ ਮਨ ਵਿੱਚ ਕੋਈ ਵੀ ਡਾਵਾਂ ਡੋਲ ਨਹੀਂ ਰੱਖਣੀ ਕਿ ਸ਼ਾਇਦ ਇਹ ਕੰਮ ਬਣੇਗਾ, ਸ਼ਾਇਦ ਨਹੀਂ ਬਣੇਗਾ। ਇੱਕ ਗੱਲ ਹੀ ਸੋਚ ਕੇ ਚੱਲਣਾ ਆ ਕਿ ਅਸੀਂ ਫਤਿਹ ਹੋ ਕੇ ਹੀ ਆਵਾਂਗੇ, ਕਿਉਂਕਿ ਸਾਡਾ ਮਾਲਕ ਬਹੁਤ ਵੱਡਾ ਹੈ। ਸੋ ਉਹ ਸੱਚਮੁੱਚ ਸਾਡਾ ਫਿਰ ਬਣ ਕੇ ਦਿਖਾਉਂਦਾ ਹੈ ਜੇਕਰ ਅਸੀਂ ਇੰਨਾ ਕੁ ਵਿਸ਼ਵਾਸ ਆਪਣੇ ਅੰਦਰ ਪੈਦਾ ਕਰ ਲੈਂਦੇ ਹਾਂ। ਜਦੋਂ ਤੁਹਾਡਾ ਮਨ ਗਵਾਹੀ ਭਰੇ ਕਿ ਸਾਡਾ ਮਾਲਕ ਇਹ ਕੰਮ ਬਣਾ ਦੇਗਾ, ਤੇ ਉੱਥੇ ਫਿਰ ਜ਼ਰੂਰ ਉਹ ਮਾਲਕ ਖੜ੍ਹਦਾ ਹੈ। ਸੋ ਇਸ ਕਰਕੇ ਹਮੇਸ਼ਾ ਆਪਣੇ ਮਾਲਕ ਦਾ ਆਸ਼ੀਰਵਾਦ ਲੈ ਕੇ ਮੱਥਾ ਟੇਕ ਕੇ ਨਿਕਲੋ ਜਦੋਂ ਵੀ ਕੋਈ ਚੰਗਾ ਕਰਮ ਕਰਨ ਜਾਂਦੇ ਆ, ਚੰਗਾ ਕੰਮ ਕਰਨ ਲਈ ਜਾਂਦੇ ਆ।
ਸੋ ਫਿਰ ਉਹ ਮਾਲਕ ਕਿਰਪਾ ਕਰਦਾ ਹੈ। ਵਿਸ਼ਵਾਸ ਰੱਖ ਕੇ ਅਰਦਾਸ ਬੇਨਤੀ ਕਰਕੇ ਚਲੇ ਜਾਓ, ਉਹ ਫਿਰ ਖੁਦ ਦੀ ਅਰਦਾਸ ਕੀਤੀ ਹੀ ਲੱਗ ਜਾਂਦੀ ਹੈ। ਜ਼ਰੂਰੀ ਨਹੀਂ ਹੈ ਕਿ ਅਸੀਂ ਕਿਸੇ ਤੋਂ ਅਰਦਾਸਾਂ ਕਰਾਈਏ ਤਾਂਹੀਓ ਸਾਡਾ ਕੰਮ ਬਣ ਸਕਦਾ ਹੈ। ਸੋ ਇੱਕ ਵਿਸ਼ਵਾਸ ਹੋਣਾ ਚਾਹੀਦਾ, ਜਿੰਨਾ ਤੁਹਾਡੇ ਮਨ ਦੇ ਅੰਦਰ ਵਿਸ਼ਵਾਸ ਹੋਵੇਗਾ ਉਨੀ ਹੀ ਕਿਰਪਾ ਉਹ ਮਾਲਕ ਕਰਦਾ ਹੈ। ਬਾਕੀ ਮਾਲਕ ਭਲੀ ਕਰੇਗਾ। ਸੋ ਮਿਹਨਤ ਕਰਦੇ ਜਾਓ, ਮਿਹਨਤ ਦਾ ਫਲ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ ਹੈ। ਜਿੰਨੀ ਮਿਹਨਤ ਕਰਾਂਗੇ, ਲਗਨ ਲਗਾ ਕੇ ਕੋਈ ਵੀ ਕੰਮ ਕਰਦੇ ਹਾਂ, ਤਾਂ ਫਿਰ ਮਾਲਕ ਹੱਕ ਨਹੀਂ ਰੱਖਦਾ। ਸੋ ਵਿਸ਼ਵਾਸ ਰੱਖ ਕੇ ਜਾਣਾ ਹੈ ਕਿ ਇਹ ਕੰਮ ਸਾਡਾ ਜ਼ਰੂਰ ਬਣੇਗਾ ਤੇ ਫਿਰ ਜ਼ਰੂਰ ਹੀ ਬਣੇਗਾ। ਸੋ ਬਾਕੀ ਮਾਲਕ ਹਮੇਸ਼ਾ ਤੁਹਾਡੇ ਤੇ ਕਿਰਪਾ ਰੱਖੇ, ਤੁਹਾਨੂੰ ਨੌਕਰੀ ਮਿਲੇ, ਇਹੀ ਅਰਦਾਸ ਬੇਨਤੀ ਹੈ। ਬਾਕੀ ਜਿਹੜੇ ਜਿਹੜੇ ਵੀ ਵੀਰ ਭੈਣ ਇਹ ਵੀਡੀਓ ਸੁਣ ਰਹੇ ਆ, ਸੋ ਸਾਰੇ ਜਣੇ ਕੋਸ਼ਿਸ਼ ਕਰਨਾ ਕਿ ਇਸ ਕਮੈਂਟ ਤੇ ਗੌਰ ਕੀਤੀ ਜਾਵੇ ਤੇ ਅਰਦਾਸ ਬੇਨਤੀ। ਜਦੋਂ ਅਸੀਂ ਕਿਸੇ ਦਾ ਭਲਾ ਸੋਚਦੇ ਹਾਂ ਤਾਂ ਫਿਰ ਉਹ ਮਾਲਕ ਸਾਡਾ ਵੀ ਭਲਾ ਕਰਦਾ ਹੈ, ਕਿਸੇ ਦੇ ਪੈਰਾਂ ਪਿੱਛੇ ਹੀ ਸਹੀ। ਸੋ ਬਾਕੀ ਇਹਨਾਂ ਨੂੰ ਖੁਦ ਵੀ ਕੋਸ਼ਿਸ਼ ਕਰਨੀ ਚਾਹੀਦੀ ਕਿ ਅਸੀਂ ਵਿਸ਼ਵਾਸ ਰੱਖ ਕੇ ਅਰਦਾਸ ਕਰਕੇ ਤੁਰੀਏ ਤਾਂ ਫਿਰ ਉਹ ਕੰਮ ਜ਼ਰੂਰ ਬਣਦਾ ਹੈ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਵੱਲ ਚੱਲੀਏ ਜੀ।
ਸੋ ਹੁਣ ਇੱਥੇ ਗੱਲ ਕਰਦੇ ਹਾਂ ਕਿ ਐਤਵਾਰ ਦੀ ਨਿਆਜ ਕਿਉਂ ਦਿੱਤੀ ਜਾਂਦੀ ਹੈ। ਸੋ ਕਈ ਮਨ ਵਿੱਚ ਇਹ ਵਹਿਮ ਰੱਖਦੇ ਆ ਕਿ ਵੀਰਵਾਰ ਨੂੰ ਨਿਆਜ ਵੰਡੀ ਜਾਂਦੀ ਆ ਤੇ ਫਿਰ ਇਹ ਐਤਵਾਰ ਨੂੰ ਨਿਆਜ ਕਿਉਂ ਦੇ ਰਹੇ ਆ। ਸੋ ਜਦੋਂ ਵੀ ਕੋਈ ਐਤਵਾਰ ਨੂੰ ਨਿਆਜ ਦਿੰਦਾ ਹੈ ਤੇ ਉਹਦਾ ਇੱਕ ਹੀ ਮਤਲਬ ਹੁੰਦਾ ਹੈ ਕਿ ਉਹ ਸਾਈਂ ਲੋਕਾਂ ਦੇ ਨਾਮ ਦੀ ਨਿਆਜ ਇਨਸਾਨ ਦੇ ਰਿਹਾ ਆ, ਕਿਉਂਕਿ ਅੱਗੇ ਵੀ ਆਪਾਂ ਵੀਡੀਓ ਵਿੱਚ ਦੱਸਿਆ ਸੀ ਕਿ ਕਈ ਪੀਰਾਂ ਦੀ ਸੇਵਾ ਸਾਈਂ ਲੋਕ ਸਮਝ ਕੇ ਐਤਵਾਰ ਦੇ ਦਿਨ ਕਰਦੇ ਆ, ਇਸ ਕਰਕੇ ਫਿਰ ਐਤਵਾਰ ਨੂੰ ਵੀ ਨਿਆਜ ਜਿਹੜੀ ਆ ਉਹ ਦੇ ਸਕਦੇ ਆ।
ਕਿਉਂਕਿ ਪੀਰਾਂ ਨੂੰ ਐਤਵਾਰ ਦੇ ਦਿਨ ਕਈ ਇਨਸਾਨ ਮੰਨਦੇ ਹੀ ਮੰਨਦੇ ਆ, ਸਾਈਂ ਲੋਕ ਕਹਿ ਕੇ ਜਦੋਂ ਮੰਨਿਆ ਜਾਂਦਾ ਹੈ ਤਾਂ ਫਿਰ ਉਹ ਐਤਵਾਰ ਨੂੰ ਨਿਆਜ ਦਿੰਦੇ ਆ। ਸੋ ਬਾਕੀ ਜਿਹੜੇ ਪੀਰ ਸਮਝ ਕੇ ਵੀਰਵਾਰ ਦੇ ਦਿਨ ਸੇਵਾ ਕਰਦੇ ਆ, ਉਹ ਵੀਰਵਾਰ ਨੂੰ ਨਿਆਜ ਦੇ ਦਿੰਦੇ ਆ। ਸੋ ਕਈ ਐਤਵਾਰ ਨੂੰ ਰੋਟ ਪ੍ਰਸ਼ਾਦ ਦਿੰਦੇ ਆ ਸਾਈਂ ਲੋਕਾਂ ਨਾਮ ਦਾ, ਸੋ ਕਈ ਨਿਆਜ ਦਿੰਦੇ ਹੈ। ਸੋ ਕਦੇ ਵੀ ਇਹ ਮਨ ਵਿੱਚ ਵਹਿਮ ਭੁਲੇਖਾ ਨਹੀਂ ਰੱਖਣਾ ਕਿ ਇਹ ਐਤਵਾਰ ਦੀ ਨਿਆਜ ਕਿਉਂ ਦਿੱਤੀ ਜਾਂਦੀ ਹੈ ਤੇ ਕਿਉਂ ਦੇ ਰਹੇ ਆ।